ਤੁਸੀਂ ਮੈਂ ਵਧਾਈ ਦੇਣਾ ਹੈ ਸਰਕਾਰ ਨੂੰ ਕਿ ਬਹੁਤ ਵੱਡਾ ਤੁਸੀਂ ਜਿਹੜਾ ਇਹ ਮਾਰਕਾ ਮਾਰਿਆ ਔਰ ਤੁਹਾਨੂੰ ਸ਼ਾਬਾਸ਼ ਆ ਲੋਕਾਂ ਦੀਆਂ ਧੀਆਂ ਭੈਣਾਂ ਤੇ ਨਜਾਇਜ਼ ਪਰਚੇ ਦੇਣ ਦੀ ਮੈਂ ਤੁਹਾਨੂੰ ਸ਼ਾਬਾਸ਼ ਦੇਣਾ ਮਾਨ ਸਾਹਿਬ ਰਾਤ ਨੂੰ ਸੋਚਿਓ ਦੋ ਪੈਗ ਲਾ ਕੇ ਕਿ ਕੀ ਤੁਸੀਂ ਕਰਤਾ ਕੀ ਉਹਨਾਂ ਕੁੜੀਆਂ ਦਾ ਕਸੂਰ ਆ ਭਈ ਲੜਾਈ ਬੰਦਿਆਂ ਦੀ ਆ ਤਾਂ ਬੰਦਿਆਂ ਨਾਲ ਲੜੋ ਬੰਦਿਆਂ ਵਾਂਗੂ ਲੜੋ ਇਹੋ ਜੀ ਗੰਦੀ ਰਾਜਨੀਤੀ ਇਹੋ ਜੇ ਕੰਡੇ ਨਾ ਬੀਜੀ ਜਾਓ ਤੁਸੀਂ ਅੱਗੇ ਬੜਾ ਕੁਝ ਬੀਜ ਲਿਆ ਪੰਜਾਬ ਦੇ ਵਿੱਚ ਬੜੇ ਚੀਫ਼ ਮਿਨਿਸਟਰ ਹੈ ਪਰ ਆਹ ਹਾਲਾਤ ਕਦੀ ਪੰਜਾਬ ਦੇ ਨਹੀਂ ਰਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰੇ ਵੀਰੋ ਅੱਜ ਮੈਂ ਇੱਕ ਗੱਲ ਕਰਨ ਲੱਗਾ ਕਿ ਆਪਾਂ ਜਿਹੜਾ ਪੰਜਾਬ ਦੇ ਵਿੱਚ ਬਦਲਾਵ ਲੈ ਆਏ ਆ ਇਹ ਬਦਲਾਵ ਦਾ ਜੋ ਰਿਜ਼ਲਟ ਪੰਜਾਬ ਦੇ ਵਿੱਚ ਆ ਰਿਹਾ ਤੁਹਾਨੂੰ ਸਾਰਿਆਂ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ ਵੇਖੋ ਮੈਂ ਗੱਲ ਕਰਨ ਜਾ ਰਿਹਾ ਉਹ ਭਾਨੇ ਸਿੱਧੂ ਦੀ ਲੱਖੇ ਸੁਧਾਣੇ ਉਹਨਾਂ ਦੀ ਭਾਵੇਂ ਸਾਡੇ ਉਹਨਾਂ ਨਾਲ ਲੱਖ ਮੱਤ ਭੇਦ ਰਹੇ ਆ ਹੈਗੇ ਆ ਅਸੀਂ ਉਸ ਦਿਨ ਦਾ ਅਜੇ ਤੱਕ ਇਸ ਕਰਕੇ ਨਹੀਂ ਸੀਗੇ ਬੋਲੇ ਕਿਉਂਕਿ ਉਹ ਵੀ ਜਦੋਂ ਕਿਤੇ ਕੋਈ ਇਮੀਗ੍ਰੇਸ਼ਨ ਦੇ ਆਫਿਸ ਦੇ ਵਿੱਚ ਜਾਂਦੇ ਸੀ ਤੇ ਜਦੋਂ ਉੱਥੇ ਸਾਡੀਆਂ ਕੋਈ ਧੀਆਂ ਭੈਣਾਂ ਉਹਨਾਂ ਨੂੰ ਕੋਈ ਗੱਲ ਕਰਦੀਆਂ ਸੀ ਤੇ ਉਹ ਵੀ ਉਹਨਾਂ ਨੂੰ ਮਾੜਾ ਬੋਲਦੇ ਸੀ ਫਿਰ ਸਾਨੂੰ ਇਹ ਗੱਲਾਂ ਨਹੀਂ ਸੀ ਚੰਗੀਆਂ ਲੱਗਦੀਆਂ ਔਰ ਉਸ ਤੋਂ ਬਾਅਦ ਇਹਨੇ ਭਾਨੇ ਨੇ ਸਾਡੇ ਕਈ ਜਹੇਦਾਰਾਂ ਦੇ ਖਿਲਾਫ ਵੀ ਬੋਲਿਆ ਮਾੜੀ ਚੰਗੀ ਸ਼ਬਦਾਵਲੀ ਵਰਤੀ ਉਹਨਾਂ ਗੱਲਾਂ ਦਾ ਵੀ ਸਾਡੇ ਮਾਂ ਚ ਗੁੱਸਾ ਸੀਗਾ ਚਲੋ ਜੋ ਵੀ ਹੋਇਆ ਚਾਰ ਪੰਜ ਪਰਚੇ ਲਗਾਤਾਰ ਉਹਦੇ ਤੇ ਹੋਏ ਸਾਨੂੰ ਮਹਿਸੂਸ ਜ਼ਰੂਰ ਹੋਇਆ ਕਿ ਨਹੀਂ ਯਾਰ ਭਾਵੇਂ ਇਹ ਇਦਾਂ ਨਹੀਂ ਹੋਣਾ ਚਾਹੀਦਾ ਕਿਸੇ ਤੇ ਚੈਨੀ ਚੋਰੀ ਦਾ ਪਰਚਾ 307 ਦਾ ਪਰਚਾ ਚਲੋ ਠੀਕ ਹੈ ਸਰਕਾਰ ਆ ਸਰਕਾਰ ਜੋ ਮਰਜ਼ੀ ਕਰਾ ਸਕਦੀ ਆ ਭਗਵੰਤਮਾਨ ਚੀਫ ਮਿਨਿਸਟਰ ਆ ਉਹਦੇ ਬੰਦੇ ਨੂੰ ਮਾਰਾ ਵੀ ਸਕਦਾ ਜੋ ਮਰਜ਼ੀ ਕਰਾ ਸਕਦਾ ਇਹ ਕੋਈ ਵੱਡੀ ਗੱਲ ਨਹੀਂ ਸਰਕਾਰ ਆ ਕਿਉਂ ਸੋ ਇਸ ਕਰਕੇ ਅੱਜ ਬੜਾ ਮਨ ਨੂੰ ਦੁੱਖ ਹੋਇਆ ਕਿ ਜਦੋਂ ਧੀਆਂ ਭੈਣਾਂ ਤੇ ਪਰਚੇ ਝੂਠੇ ਦਿੱਤੇ ਜਾਂ ਅੱਜ ਉਹਦੀਆਂ ਦੋ ਭੈਣਾਂ ਦੇ 307 ਦਾ ਪਰਚਾ ਦੇ ਦਿੱਤਾ ਗਿਆ ਲੱਖੇ ਦੇ ਪਰਚਾ ਦੇ ਦਿੱਤਾ ਗਿਆ ਠੀਕ ਆ ਸੱਜਣ ਆ ਸੱਜਣ ਨੇ ਸੱਜਣਾ ਹੀ ਵੀ ਆਪਦੇ ਸੱਜਣਾ ਦੀ ਮਦਦ ਲਈ ਤਤਪਰ ਤਿਆਰ ਰਹਿੰਨੇ ਆ ਸੱਜਣਾ ਦੇ ਮਗਰ ਜਾਣਾ ਪੈਂਦਾ ਉਹ ਗਿਆ ਚਲੋ ਉਹਦੇ ਤੇ ਵੀ ਪਰਚਾ ਦੇਤਾ ਹੋਰ ਵੀ ਮੇਰੇ ਸਾਹਮਣੇ 17 ਬੰਦੇ ਆ ਤੇ ਬਾਈ ਨੇ ਮ ایف ਆਰ ਆ ਤੇ ਇੱਕ ਦੋ ਜਿਹੜੇ ਅਨਨੋਨ ਪਾ ਦਿੱਤੇ ਤੇ ਮੈਂ ਵਧਾਈ ਦੇਣਾ ਇਸ ਸਰਕਾਰ ਨੂੰ ਕਿ ਬਹੁਤ ਵੱਡਾ ਤੁਸੀਂ ਜਿਹੜਾ ਇਹ ਮਾਰਕਾ ਮਾਰਿਆ ਔਰ ਤੁਹਾਨੂੰ ਸ਼ਾਬਾਸ਼ ਆ ਲੋਕਾਂ ਦੀਆਂ ਧੀਆਂ ਪੈਣਾ ਤੇ ਨਜਾਇਜ਼ ਪਰਚੇ ਦੇਣ ਦੀ ਮੈਂ ਤੁਹਾਨੂੰ ਸ਼ਾਬਾਸ਼ ਦੇਣਾ ਮਾਨ ਸਾਹਿਬ ਤੁਸੀਂ ਵਧੀਆ ਕੰਮ ਕੀਤਾ ਹੈ ਰਾਤ ਨੂੰ ਸੋਚਿਓ ਦੋ ਪੈਗ ਲਾ ਕੇ ਕਿ ਕੀ ਤੁਸੀਂ ਕਰਤਾ ਕੀ ਉਹਨਾਂ ਕੁੜੀਆਂ ਦਾ ਕਸੂਰ ਹੈ ਭਈ ਉਹ ਕਦੇ ਉਹ ਆਪਣੇ ਭਰਾ ਨੂੰ ਕਹਿੰਦੀ ਹੋਣੀ ਹੈ ਕਿ ਤੂੰ ਆਹ ਕੁਝ ਕਰ ਠੀਕ ਹੈ ਮੈਂ ਵੀ ਆਪਦੇ ਘਰ ਦੇ ਵਿੱਚੋਂ ਨਿਕਲਦਾ ਮੇਰੀਆਂ ਭੈਣਾਂ ਨੂੰ ਪਤਾ ਨਹੀਂ ਇਹ ਕੀ ਕਰਕੇ ਹੁੰਦਾ ਕੀ ਨਹੀਂ ਕਰਦਾ ਮੇਰੀ ਮਾਤਾ ਨੂੰ ਨਹੀਂ ਪਤਾ ਮੇਰੀ ਘਰ ਵਾਲੀ ਨੂੰ ਨਹੀਂ ਪਤਾ ਉਹਨਾਂ ਦਾ ਕੀ ਕਸੂਰ ਹੈ ਲੜਾਈ ਬੰਦਿਆਂ ਨਾਲ ਲੜੋ ਲੜਾਈ ਬੰਦਿਆਂ ਦੀ ਹੈ ਤਾਂ ਬੰਦਿਆਂ ਨਾਲ ਲੜੋ ਬੰਦਿਆਂ ਵਾਂਗੂ ਲੜੋ ਚੈਨੀ ਚੋਰੀ ਦਾ ਪਰਚਾ 307 ਦਾ ਪਰਚਾ ਦੱਸੋ ਸੀਐਮ ਸਾਹਿਬ ਇਹ ਗੱਲਾਂ ਕੋਈ ਸ਼ੋਭਾ ਦਿੰਦੀਆਂ ਔਰ ਜਿਹੜੇ ਪੁਲਿਸ ਅਫਸਰ ਇਹ ਪਰਚੇ ਦੇ ਰਹੇ ਆ ਇਹ ਉਹਨਾਂ ਨੂੰ ਕਦੇ ਸ਼ੋਭਾ ਦਿੰਦੀ ਆ ਕਿ ਇਹ ਕੀ ਕਰ ਰਿਹਾ ਯਾਰ ਇੰਨੀ ਨਿਹਰ ਕਰਦੀ ਪੰਜਾਬ ਦੇ ਵਿੱਚ ਅਸੀਂ ਤਾਂ ਬੋਲਦੇ ਨਹੀਂ ਸਾਨੂੰ ਤੇ ਲੋਕਾਂ ਨੇ ਜਤਾਇਆ ਨਹੀਂ ਅਸੀਂ ਤਾਂ ਲੋਕਾਂ ਦੇ ਗੱਲਾਂ ਚਾਉਂਦੇ ਨਹੀਂ ਪਰ ਜਦੋਂ ਕਿਤੇ ਧੀ ਭੈਣ ਦੀ ਗੱਲ ਆ ਜੇ ਵੈਰੀ ਦੁਸ਼ਮਨ ਦੀ ਵੀ ਧੀ ਭੈਣ ਜਿਹੜੀ ਆ ਉਹ ਸਾਡੀ ਧੀ ਭੈਣ ਆ ਸੋ ਇਸ ਕਰਕੇ ਮਾਨ ਸਾਹਿਬ ਇਸ ਗੱਲ ਨੂੰ ਵਿਚਾਰੋ ਵਾਚੋ ਇਥੋਂ ਤੱਕਣਾ ਇਸ ਗੱਲ ਨੂੰ ਲੈ ਜਿਓ ਵੇਖੋ ਕਿੱਥੇ ਉਹ ਸੰਗਰੂਰ ਚ ਬੈਠੇ ਤਾਂ ਅਸੀਂ ਅਮਰਸਰ ਚ ਬੈਠੇ ਆ ਸਾਡੇ ਮਨ ਨੂੰ ਇੱਥੇ ਬੈਠਿਆ ਦੁੱਖ ਹੋਇਆ ਜੇ ਤਲਵੀਰ ਸੋਂ ਦੇ ਮਨ ਨੂੰ ਦੁੱਖ ਹੋਇਆ ਇਸ ਦਾ ਹੋਰ ਵੀ ਕਈ ਬੰਦਿਆ ਦੇ ਮਨ ਨੂੰ ਦੁੱਖ ਹੋਇਆ ਕਿਤੇ ਪੰਜਾਬ ਨੂੰ ਇਹੋ ਜੇ ਨਜਾਇਜ਼ ਪਰਚੇ ਦੇ ਦੇ ਕੇ ਨਜਾਇਜ਼ ਨੌਜਵਾਨੀ ਨੂੰ ਤੰਗ ਕਰ ਕਰਕੇ ਕਿਤੇ ਪੰਜਾਬ ਨੂੰ ਪੁਰਾਣੇ ਦੌਰ ਦੇ ਵਿੱਚ ਨਾ ਫੇਰ ਲੈ ਆਇਓ ਕਿ ਧਾਤੋ ਵੀ ਜਿਹੜਾ ਕੰਟਰੋਲ ਕਰਨਾ ਔਖਾ ਹੋ ਜੇ ਇਹ ਕਿਤੇ ਭਲੇਖੇ ਜਣਾ ਰਹੇ ਹੋ ਤੁਸੀਂ ਬਹੁਤ ਵੱਡੀ ਜਿਹੜੀ ਗਲਤੀ ਕਰ ਰਹੇ ਹੋ ਔਰ ਇਤਿਹਾਸ ਚ ਪਹਿਲੀ ਵਾਰ ਆ ਕਿ ਦਿੱਲੀ ਵਾਲਿਆਂ ਦੇ ਇਸ਼ਾਰਿਆਂ ਤੇ ਹੁਣ ਸਾਡੀਆਂ ਧੀਆਂ ਤੇ ਭੈਣਾਂ ਦੇ ਪਰਚੇ ਹੋਣ ਲੱਪੇ ਔਰ ਮੈਂ ਇਹਦੀ ਨਖੇਦੀ ਕਰਦਾ ਔਰ ਮੈਂ ਉਹਨਾਂ ਵੀ ਵੀਰਾਂ ਨੂੰ ਇਹ ਗੱਲ ਕਹਿਣਾ ਲੱਖੇ ਨੂੰ ਤੇ ਭਾਨੇ ਨੂੰ ਵੇਖੋ ਸਾਡੇ ਤੁਹਾਡੇ ਨਾਲ ਮਤ ਭੇਦਿਆ ਰਹਿ ਆ ਪਰ ਯਾਰ ਜਿੱਥੇ ਧੀਆਂ ਭੈਣਾਂ ਦੀ ਗੱਲ ਆ ਗਈ ਨਾ ਉਥੇ ਅਸੀਂ ਤੁਹਾਡੇ ਨਾਲ ਜੀ ਮੈਂ ਅੱਜ ਆਪਣੀ ਪਾਰਟੀ ਨਾਲ ਵੀ ਗੱਲ ਕਰਾਂਗਾ ਮੈਨੂੰ ਮੈਂ ਆਹ ਜਿਹੜੀ ਵੀਡੀਓ ਪਾਰਾ ਮੈਂ ਕਿਸੇ ਦੀ ਸਲਾਹ ਲੈ ਕੇ ਨਹੀਂ ਪਾਰਿਆ ਮੇਰੇ ਮਨ ਨੂੰ ਜੋ ਲੱਗਾ ਮੈਂ ਉਹ ਗੱਲ ਸਮਝ ਕਰ ਰਿਹਾ ਔਰ ਮੈਂ ਪਾਰਟੀ ਨਾਲ ਵੀ ਸਲਾਹ ਕਰਾਂਗਾ ਜੋ ਤੁਸੀਂ ਫੈਸਲਾ ਲੋਗੇ ਅਸੀਂ ਤੁਹਾਡੇ ਨਾਲ ਆ ਔਰ ਟਿਕਾ ਕੇ ਤੁਹਾਡੇ ਨਾਲ ਰਹਿਾਂਗੇ ਠੀਕ ਹੈ ਅਸੀਂ ਸਰਕਾਰ ਦੇ ਕਿਸੇ ਮਸਲੇ ਦੇ ਵਿੱਚ ਨਹੀਂ ਸੀ ਆਉਦੇ ਅਸੀਂ ਆਪ ਦਾ ਚੁੱਪ ਕਰਕੇ ਆਪਦਾ ਕੰਮ ਕਰੀ ਜਾਂਦੇ ਹਾਂ ਪਰ ਸਰਕਾਰ ਨੇ ਸਾਨੂੰ ਹੀ ਨਹੀਂ ਸਾਰੇ ਪੰਜਾਬ ਨੂੰ ਮੈਨੂੰ ਲੱਗਦਾ ਹੈ ਕਿ ਮਜਬੂਰ ਕਰ ਦਿੱਤਾ ਕਿ ਸਾਨੂੰ ਸਾਰਿਆਂ ਨੂੰ ਹੁਣ ਇੱਕ ਮੁੱਠ ਹੋਣਾ ਪੈਣਾ ਮੈਂ ਆਪਦੇ ਸਾਰੇ ਕਿਸਾਨ ਜਥੇਬੰਦੀ ਵਾਲੇ ਵੀਰਾਂ ਨੂੰ ਵੀ ਬੇਨਤੀ ਕਰਦਾ ਕਿ ਵੇਖੋ ਤੁਹਾਡੇ ਕੋ ਵੀ ਚਾਰ ਭੈਣ ਪ੍ਰਾਪਰਟੀ ਗਿਣਤੀ ਦੇ ਵਿੱਚ ਹੁੰਦੇ ਆ ਔਰ ਉਹਨਾਂ ਦਾ ਡਟ ਕੇ ਸਾਥ ਦਿਓ ਪਹਿਲਾਂ ਵੀ ਵੈਸੇ ਉਹਨਾਂ ਦੀ ਕਿਸਾਨ ਜਥੇਬੰਦੀਆਂ ਨੇ ਮਦਦ ਕੀਤੀ ਆ ਔਰ ਜੇ ਪਰਚਾ ਦੇਣਾ ਹੀ ਸੀਗਾ ਤਾਂ ਫਿਰ ਕਿਸੇ ਕਿਸਾਨ ਜਥੇਬੰਦੀ ਦੇ ਲੀਡਰਾਂ ਦੇ ਵੀ ਦੇ ਦੇਣਾ ਸੀ ਨਾਲੇ ਪਤਾ ਲੱਗ ਜਾਂਦਾ ਹੁਣ ਉਹਨਾਂ ਦੇ ਪਰਚਾ ਦੇ ਕੇ ਮਤ ਸੋਚਿਓ ਕਿ ਉਹਨਾਂ ਦੇ ਨਾਲ ਲੋਕ ਨਹੀਂ ਹੈਗੇ ਜਿੱਥੇ ਧੀ ਭੈਣ ਦੀ ਗੱਲ ਆ ਜੇ ਧੀ ਭੈਣ ਦੀ ਉੱਥੇ ਹਰ ਜਗ੍ਹਾ ਲੋਕ ਜਿਹੜੇ ਚਟਾਨਾਂ ਵਾਂਗ ਉਹਨਾਂ ਨਾਲ ਖੜਨਗੇ ਔਰ ਅਸੀਂ ਵੀ ਖੜਾਂਗੇ ਔਰ ਮਾਨ ਸਾਹਿਬ ਮੈਂ ਖੀਰ ਵਿੱਚ ਤੁਹਾਨੂੰ ਕਹਿਣਾ ਵਿਚਾਰੋ ਇਹੋ ਜੀ ਗੰਦੀ ਰਾਜਨੀਤੀ ਇਹੋ ਜੇ ਕੰਡੇ ਨਾ ਬੀਜੀ ਜਾਓ ਤੁਸੀਂ ਅੱਗੇ ਬੜਾ ਕੁਝ ਬੀਜ ਲਿਆ ਪੰਜਾਬ ਦੇ ਵਿੱਚ ਬੜੇ ਚੀਫ ਮਿਨਿਸਟਰ ਹੈ ਪਰ ਆਹ ਹਾਲਾਤ ਕਦੀ ਪੰਜਾਬ ਦੇ ਨਹੀਂ ਰਹੇ ਓਏ ਵਾਗਿਆ ਹੀ ਬਦਲਾਵ ਇਹੋ ਜਿਹਾ ਆਇਆ ਜਿਨੇ ਪੰਜਾਬ ਦਾ ਬੇੜਾ ਗਰਕ ਕਰਕੇ ਰਸਤਾ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਸੋ ਇਸ ਕਰਕੇ ਇਹਨੂੰ ਵਾਚੋ ਐਵੇਂ ਨਜਾਇਜ਼ ਨਾ ਕਰੋ ਔਰ ਜੋ ਵੀ ਉਹ ਪਰਿਵਾਰ ਫੈਸਲਾ ਲੈਣਗੇ ਅਸੀਂ ਉਹਨਾਂ ਨਾਲ ਚਟਾਨਾਂ ਵਾਂਗ ਖੜਾਂਗੇ ਸਾਨੂੰ ਜਿੱਥੋਂ ਤੱਕ ਵੀ ਜਾਣਾ ਪਿਆ ਹੈ ਉਹਨਾਂ ਦੇ ਨਾਲ ਖੜਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲ